ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਵਾਹਿਦਪੁਰ ਵਿਖੇ ਅਸੀਂ ਪਹੁੰਚੇ ਹਾਂ, ਜਿੱਥੇ ਕਿ ਅੱਜ ਕਬੱਡੀ ਦੇ ਮੈਚ ਕਰਵਾਏ ਗਏ ਹਨ। ਆਪਾਂ ਸਰਪੰਚ ਸਾਹਿਬ ਤੋਂ ਜਾਣਦੇ ਹਾਂ ਕਿ ਇਹ ਕਬੱਡੀ ਦੇ ਜਿਹੜੇ ਮੈਚ ਨੇ, ਇਹ ਕਿਹੜੇ ਕਿਹੜੇ ਵਰਗ ਦੇ ਮੈਚ ਕਰਵਾਏ ਗਏ ਨੇ। ਸਰਪੰਚ ਸਾਹਿਬ ਜੀ, ਪਹਿਲਾਂ ਤਾਂ ਸਾਨੂੰ ਬਹੁਤ ਬਹੁਤ ਵਧਾਈਆਂ ਕਿ ਤੁਹਾਡੇ ਪਿੰਡ ਵਿੱਚ ਇੰਨੇ ਵਧੀਆ ਮੈਚ ਕਰਾਏ ਗਏ ਨੇ ਤੇ ਇਸ ਦੇ ਤੁਸੀਂ ਬਹੁਤ ਵਧਾਈ ਦੇ ਹੱਕਦਾਰ ਹੋ। ਤੇ ਸਾਨੂੰ ਹੁਣ ਚਾਨਣਾ ਪਾਓ ਕਿ ਕਿਹੜੇ ਕਿਹੜੇ ਵਰਗ ਦੇ ਮੈਚ ਕਰਾਏ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਚ ਜੋ ਕਰਵਾਏ ਗਏ ਨੇ, ਇਹ 35 ਕਿਲੋ ਤੋਂ ਲੈ ਕੇ 70 ਕਿਲੋ ਤੱਕ, 35 ਕਿਲੋ, 45 ਕਿਲੋ, 55 ਕਿਲੋ ਤੇ 70 ਕਿਲੋ।
ਠੀਕ ਹੈ ਜੀ।
ਆਲ ਓਪਨ ਦੇ ਮੈਚ ਕਰਾਏ ਗਏ ਆ।
ਠੀਕ ਹੈ ਜੀ।
ਤੇ ਇਹਦੇ ਵਿੱਚ ਤਕਰੀਬਨ 35 ਕਿਲੋ ਤੇ 45 ਕਿਲੋ ਦੀਆਂ 15 ਕੁ ਟੀਮਾਂ ਨੇ ਭਾਗ ਲਿਆ।
ਠੀਕ ਹੈ ਜੀ।
ਤੇ 55 ਤੇ 70 ਕਿਲੋ ਦੀਆਂ ਵੀ ਤਕਰੀਬਨ ਇੰਨੀਆਂ ਕੁ ਟੀਮਾਂ ਸੀਗੀਆਂ।
ਠੀਕ ਹੈ ਜੀ।
ਜਿਨ੍ਹਾਂ ਨੇ ਭਾਗ ਲਿਆ, ਜੋ ਕਿ ਮੈਚ ਹਾਲੇ ਵੀ ਚੱਲ ਰਹੇ ਆ, ਸ਼ਾਇਦ ਰਾਤ ਤੱਕ ਚੱਲਣਗੇ।
ਠੀਕ ਹੈ ਜੀ।
ਤੇ ਇਹ ਮੈਚ ਜਿਹੜੇ ਕਰਵਾਏ ਗਏ ਆ, ਇਹ ਸਿਰਫ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਕਰਵਾਏ ਗਏ ਆ।
ਠੀਕ ਹੈ ਜੀ।
ਤਾਂ ਕਿ ਨੌਜਵਾਨ ਜਿਹੜੀ ਪੀੜ੍ਹੀ ਆ, ਉਹ ਟੂਰਨਾਮੈਂਟ ਦੇਖ ਕੇ ਥੋੜ੍ਹਾ ਜਿਹਾ ਉਹਨਾਂ ਦੇ ਮਨ ਦੇ ਵਿੱਚ ਆਵੇ ਵੀ ਅਸੀਂ ਵੀ ਖੇਡੀਏ।
ਉਤਸ਼ਾਹ ਆਵੇ ਉਹਨਾਂ ਦੇ ਵਿੱਚ।
ਉਹਨਾਂ ਦੇ ਮਨ 'ਚ ਉਤਸ਼ਾਹ ਆਵੇ, ਉਹਨਾਂ ਦੇ ਮਨ 'ਚ ਆਵੇ ਇਹ ਗੱਲ ਵੀ ਅਸੀਂ ਵੀ ਖੇਡੀਏ, ਅਸੀਂ ਵੀ ਇੱਦਾਂ ਦੇ ਪਲੇਅਰ ਬਣੀਏ।
ਹਾਂਜੀ, ਹਾਂਜੀ।
ਮੇਰਾ ਇੱਕੋ ਹੀ ਉਪਰਾਲਾ ਕਿ ਪਿੰਡ ਦੇ ਵਿੱਚੋਂ ਨਸ਼ੇ ਨੂੰ ਕਿੱਦਾਂ ਖਤਮ ਕਰਨਾ।
ਬਿਲਕੁਲ ਜੀ, ਬਿਲਕੁਲ ਜੀ।
ਜੇ ਟੂਰਨਾਮੈਂਟ ਕਰਾਉਣ ਦੇ ਨਾਲ ਮੇਰਾ ਖਿਆਲ ਆ ਕਿ ਮੈਂ ਕਾਫੀ ਹੱਦ ਤੱਕ ਕਾਮਯਾਬ ਹੋ ਜਾਵਾਂਗਾ ਕਿ ਮੈਂ ਜਿਹੜਾ ਨਸ਼ਿਆਂ ਤੋਂ ਇਹਨਾਂ ਬੱਚਿਆਂ ਨੂੰ ਦੂਰ ਕਰ ਸਕਾਂ।
ਠੀਕ ਹੈ ਜੀ।
ਤੇ ਇਸ ਵਾਰ ਚਲੋ ਸਾਡੀ ਪਹਿਲਾ ਤਜਰਬਾ ਆ, ਹੁਣ ਅਗਲੀ ਵਾਰੀ ਨੂੰ ਜੋ ਮੈਚ ਕਰਾਵਾਂਗੇ, ਉਹ ਇਹਦੇ ਨਾਲੋਂ ਵੀ ਵਧੀਆ ਕਰਾਵਾਂਗੇ ਤੇ ਇਨਾਮ ਵੀ ਮੋਟੇ ਰੱਖਾਂਗੇ। ਤੇ ਸਾਡੇ ਪਿੰਡ ਦਾ ਬੜਾ ਸਹਿਯੋਗ ਹੈ ਮੇਰੇ ਨਾਲ।
ਬਿਲਕੁਲ, ਦੇਖਿਆ ਜਾਵੇ ਸਰਪੰਚ ਸਾਹਿਬ, ਤੁਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਛੋਟਾ ਉਪਰਾਲਾ ਆ, ਉਪਰਾਲਾ ਬਹੁਤ ਵਧੀਆ ਉਪਰਾਲਾ ਆ। ਅਸੀਂ ਦੇਖ ਰਹੇ ਹਾਂ ਇਸ ਤਰ੍ਹਾਂ ਦਾ ਟੂਰਨਾਮੈਂਟ ਬਹੁਤ ਹੀ ਘੱਟ ਦੇਖਣ ਨੂੰ ਮਿਲਦੇ ਆ। ਤੁਸੀਂ ਬਹੁਤ ਵੱਡਾ ਉਪਰਾਲਾ ਕੀਤਾ ਹੈ, ਛੋਟਾ ਨਹੀਂ ਕਹਿ ਸਕਦੇ। ਚਲੋ ਹਾਂ, ਇਹ ਕਹਿ ਸਕਦੇ ਹਾਂ ਕਿ ਗਾਹਾਂ ਨੂੰ ਅਸੀਂ ਇਸ ਤੋਂ ਥੋੜ੍ਹਾ ਜਿਹਾ ਹੋਰ ਉੱਪਰ ਕਰਨ ਦੀ ਕੋਸ਼ਿਸ਼ ਕਰਾਂਗੇ।
ਬਸ ਇਹੀ ਆ, ਮੇਰੇ ਕਹਿਣ ਦਾ ਭਾਵ ਇਹੀ ਆ ਕਿ ਸਾਡਾ ਪਹਿਲਾ ਇਹ।
ਹਾਂਜੀ।
ਇਹ ਸਾਡਾ ਪਹਿਲਾ ਆਇਆ ਕਾਰਿਆਕ੍ਰਮ ਜਿਹੜਾ, ਇਹ ਅਸੀਂ ਪਹਿਲੀ ਵਾਰੀ ਕੀਤਾ। ਮੈਂ ਆਪਣੇ, ਕਹਿੰਦੇ ਹੁੰਦੇ ਆ ਸਰਪੰਚੀ ਕਾਲ ਦੇ ਦੌਰਾਨ ਮੈਂ ਪਹਿਲੀ ਵਾਰ ਕੀਤਾ।
ਹਾਂਜੀ।
ਹੁਣ ਮੈਂ ਕੋਸ਼ਿਸ਼ ਕਰਾਂਗਾ ਕਿ ਅਗਲੇ ਸਾਲ ਤੋਂ ਹਰ ਸਾਲ ਛਿੰਝ ਵੀ ਵਧੀਆ ਕਰਾਈ ਜਾਵੇ।
ਹਾਂਜੀ। ਹਾਂਜੀ।
ਤੇ ਇਹ ਜਿਹੜੇ ਟੂਰਨਾਮੈਂਟ ਹੈ, ਇਹ ਵੀ ਬਹੁਤ ਵੱਡੇ ਪੱਧਰ ਤੇ ਕਰਾਏ ਜਾਣ।
ਤੇ ਇੱਕ ਸਰਪੰਚ ਸਾਹਿਬ ਜੀ, ਮੈਂ ਤੁਹਾਨੂੰ ਸੁਝਾਅ ਦੇਣਾ ਚਾਹੁੰਦਾ ਹਾਂ, ਚਲੋ ਛੋਟਾ ਛੋਟਾ ਵੀਰ ਹੋਣ ਦੇ ਨਾਤੇ, ਕਿ ਇੱਕ ਲੜਕੀਆਂ ਦਾ ਵੀ ਸ਼ੋਅ ਮੈਚ ਜ਼ਰੂਰ ਰੱਖਿਆ।
ਹਾਂਜੀ, ਹਾਂਜੀ, ਇਹੀ ਗੱਲ, ਇਹੀ ਮੈਂ ਦੱਸਣ ਲੱਗਾ ਸੀ ਤੁਹਾਨੂੰ ਅਗਲੀ ਵਾਰੀ ਅਸੀਂ ਵੱਡੇ ਮੈਚ ਕਰਾਉਣੇ ਆ, ਜਿਨ੍ਹਾਂ ਦੇ ਵਿੱਚ ਲੜਕੀਆਂ ਦਾ ਵੀ ਮੈਚ ਹੋਊਗਾ ਤੇ ਵੱਡੀਆਂ ਜਿਹੜੀਆਂ ਅਕੈਡਮੀਆਂ ਉਹਨਾਂ ਦੇ ਵੀ ਮੈਚ ਕਰਵਾਏ ਜਾਣਗੇ।
ਕਿ ਸਾਡੀਆਂ ਲੜਕੀਆਂ ਠੀਕ ਹੈ ਜੀ।
ਤੇ ਵੱਧ ਤੋਂ ਵੱਧ ਇਨਾਮ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਜਿਹੜੇ ਨੌਜਵਾਨ ਪੀੜ੍ਹੀ ਆ ਸਾਡੀ, ਉਹ ਨਸ਼ਿਆਂ ਤੋਂ ਦੂਰ ਹੋ ਕੇ ਇਸ ਪਾਸੇ ਨੂੰ ਝੁਕੇ, ਇਸ ਪਾਸੇ ਨੂੰ ਆਵੇ ਕਿ ਅਸੀਂ ਵੀ ਇੱਦਾਂ ਦੇ ਬਣੀਏ, ਤਾਂ ਕਿ ਮਾਣ ਸਨਮਾਨ ਜਿਹੜਾ ਇੱਥੇ ਹੋਵੇ, ਉਹਨਾਂ ਨੂੰ ਵੀ ਲੱਗੇ ਕਿ ਸਾਡਾ ਵੀ ਇੱਦਾਂ ਮਾਣ ਸਨਮਾਨ ਹੋਵੇ।
ਬਿਲਕੁਲ ਸਹੀ ਹੈ ਸਰਪੰਚ ਸਾਹਿਬ ਦਾ ਕਹਿਣਾ ਕਿ ਜਿਹੜੇ ਸਾਡੀ ਨੌਜਵਾਨ ਜੰਮਦੀ ਪੀੜ੍ਹੀ ਆ, ਉਹ ਦੇਖ ਕੇ ਇਹਨਾਂ ਨੂੰ, ਇਹਨਾਂ ਵੱਲ ਦੇਖ ਕੇ ਇਨਾਮ ਲੈਣ, ਵੱਲ ਧਿਆਨ ਦੇਣ ਆਪਣਾ।
ਉਹ ਪ੍ਰਭਾਵਿਤ ਹੋ ਕੇ ਹੀ ਇੱਧਰ ਲੱਗਣਗੇ ਸਾਡੇ ਵੱਲ।
ਨਾ ਕਿ ਉਹ ਨਸ਼ੇ ਵਾਲੇ ਨੂੰ ਦੇਖ ਕੇ ਨਸ਼ੇ ਵੱਲ ਪ੍ਰਭਾਵਿਤ ਹੋਣ।
ਹਾਂਜੀ, ਬਸ ਸਾਡੀ ਇਹੀ ਕੋਸ਼ਿਸ਼ ਹੈ, ਇਹੀ ਉਪਰਾਲਾ ਹੈ ਕਿ ਸਿਰਫ ਨਸ਼ਿਆਂ ਤੋਂ ਨੌਜਵਾਨਾਂ ਨੂੰ ਬਚਾਉਣ ਲਈ ਇਹ ਜਿਹੜੇ ਟੂਰਨਾਮੈਂਟ ਕਰਵਾਏ ਗਏ ਆ, ਅੱਗੇ ਤੋਂ ਹਰ ਸਾਲ ਕਰਵਾਵਾਂਗੇ। ਵੱਧ ਚੜ੍ਹ ਕੇ ਵਧੀਆ ਤੋਂ ਵਧੀਆ, ਵੱਡੇ ਤੋਂ ਵੱਡੇ ਟੂਰਨਾਮੈਂਟ ਕਰਵਾਵਾਂਗੇ ਤਾਂ ਕਿ ਅਸੀਂ ਆਪਣੇ ਪਿੰਡ ਦੇ ਨੌਜਵਾਨਾਂ ਨੂੰ, ਇਲਾਕੇ ਦੇ ਨੌਜਵਾਨਾਂ ਨੂੰ, ਹਾਂਜੀ, ਨਸ਼ਿਆਂ ਤੋਂ ਬਚਾ ਸਕੀਏ।
ਠੀਕ ਹੈ ਜੀ।
ਮੇਰੀ ਇਹੀ ਇੱਕ ਇੱਛਾ ਹੈ ਕਿ ਨਸ਼ਿਆਂ ਤੋਂ ਬਚਾਈਏ, ਹਾਂਜੀ, ਤੇ ਇਸ ਨੌਜਵਾਨੀ ਨੂੰ ਸਾਂਭ ਲਈਏ। ਇਹ ਸਾਡੇ ਦੇਸ਼ ਦਾ ਭਵਿੱਖ ਹੈ।
ਭਵਿੱਖ ਹੈ, ਬਿਲਕੁਲ ਜੀ।
ਇਹ ਸਾਡੇ ਦੇਸ਼ ਦਾ ਭਵਿੱਖ ਹੈ। ਆਉਣੇ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਹੀ ਇਸ ਦੇਸ਼ ਨੂੰ ਚਲਾਉਣਾ, ਇਹਨਾਂ ਨੇ ਹੀ ਦੇਸ਼ ਨੂੰ ਸਾਂਭਣਾ। ਜੇ ਇਹ ਨਾ ਰਹੇ ਤਾਂ ਸਾਡਾ ਦੇਸ਼ ਵੀ ਨਹੀਂ ਰਹਿਣਾ।
ਦੇਸ਼ ਵੀ ਨਹੀਂ ਰਹਿਣਾ, ਕਿਉਂਕਿ ਨਸ਼ਾ ਵੱਧ ਵੀ ਬਹੁਤ ਚੁੱਕਾ ਹੈ।
ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਾ ਹੈ।
ਵਧਣ ਦਾ ਕਾਰਨ ਵੀ ਸਰਪੰਚ ਸਾਹਿਬ ਜੀ ਇਹੀ ਹੈ ਕਿ ਹਰ ਇੱਕ ਪਿੰਡ ਦੇ ਵਿੱਚੋਂ ਗੇਮਾਂ ਗਰਾਊਂਡ ਵਿੱਚ ਗੇਮ ਹੈ, ਬਿਲਕੁਲ ਬੰਦ ਹੋ ਗਈਆਂ।
ਬੰਦ ਹੋ ਗਈਆਂ।
ਹਰੇਕ ਗਰਾਊਂਡਾਂ ਦੇਖੋ, ਪਿੰਡਾਂ ਦੀਆਂ ਗਰਾਊਂਡਾਂ ਸੁੰਨੀਆਂ ਪਈਆਂ, ਗਰਾਊਂਡ 'ਚ ਕੋਈ ਨਹੀਂ ਜਾਂਦਾ। ਇੱਦਾਂ ਦੇ ਮੈਚ ਦੇਖ ਕੇ ਨਿਆਣਿਆਂ ਤੇ ਉਤਸ਼ਾਹ ਆਊਗਾ, ਬਿਲਕੁਲ। ਗਰਾਊਂਡਾਂ 'ਚ ਜਾਣਗੇ, ਜਿੰਮਾਂ 'ਚ ਜਾਣਗੇ।
ਸਹੀ ਗੱਲ ਹੈ।
ਤੇ ਸਿੱਧੇ ਰਾਹ ਪੈਣਗੇ।
ਸਾਡੀ ਕੋਸ਼ਿਸ਼ ਇਹੀ ਆ ਕਿ ਅਸੀਂ ਪਹਿਲਾਂ ਤੋਂ, ਅਸੀਂ ਆਪਣੇ ਟਾਈਮ ਦੇ ਵਿੱਚ ਇੱਥੇ ਹਰ ਸਾਲ ਟੂਰਨਾਮੈਂਟ ਪਹਿਲਾਂ ਕਰਵਾਉਂਦੇ ਹੁੰਦੇ ਹਾਕੀ ਦੇ, ਫਿਰ ਹੌਲੀ ਹੌਲੀ ਫੁੱਟਬਾਲ ਦੇ ਵੀ ਕਰਾਏ, ਫਿਰ ਹੌਲੀ ਹੌਲੀ ਅਸੀਂ ਕਬੱਡੀ ਦੇ ਵੀ ਕਰਾਏ ਕਈ ਵਾਰੀ, ਪਰ ਨਹੀਂ ਬਣੀ ਨਹੀਂ ਗੱਲ।
ਠੀਕ ਹੈ ਜੀ।
ਪਰ ਹੁਣ ਮੇਰਾ ਆਪਣਾ ਉਪਰਾਲਾ ਹੈ ਕਿ ਮੈਂ ਇਸ ਕੰਮ ਨੂੰ, ਇਸ ਲੜੀ ਨੂੰ ਟੁੱਟਣ ਨਹੀਂ ਦੇਣਾ, ਮੈਂ ਲਗਾਤਾਰ ਕਰਵਾਉਣੇ ਆ।
ਠੀਕ ਹੈ ਜੀ।
ਕਿਉਂਕਿ ਮੈਨੂੰ ਨੌਜਵਾਨਾਂ ਦੀ ਬਹੁਤ ਫਿਕਰ ਹੈ, ਹਾਂਜੀ, ਜੋ ਨਸ਼ੇ ਦੇ ਵਿੱਚ ਲੱਗੇ ਹੋਏ ਆ, ਨਸ਼ੇ ਨੂੰ, ਕਿਉਂਕਿ ਜਿਹੜੇ ਲੱਗੇ ਹੋਏ ਆ ਉਹਨਾਂ ਨੂੰ ਵੀ ਉਠਾਵਾਂਗੇ ਤੇ ਜਿਹੜੇ ਗਾਹਾਂ ਸਾਡਾ ਨੌਜਵਾਨ ਤਬਕਾ ਜਿਹੜਾ ਤੁਰਿਆ ਫਿਰਦਾ ਗਲੀਆਂ ਦੇ ਵਿੱਚ, ਉਹਨਾਂ ਨੂੰ ਵੀ ਅਸੀਂ ਇਸ ਪਾਸੇ ਮੋੜਾਂਗੇ ਕਿ ਤੁਸੀਂ ਵੱਧ ਤੋਂ ਵੱਧ ਇੱਧਰ ਭਾਈ ਆਓ ਟੂਰਨਾਮੈਂਟਾਂ ਦੇ ਵਿੱਚ, ਕਬੱਡੀ ਖੇਡੋ, ਫੁੱਟਬਾਲ ਖੇਡੋ, ਹਾਕੀ ਖੇਡੋ, ਜਿਹੜੀ ਮਰਜ਼ੀ ਗੇਮ ਖੇਡੋ, ਨਸ਼ਿਆਂ ਨੂੰ ਤਿਆਗੋ।
ਨਸ਼ਿਆਂ ਨੂੰ ਤਿਆਗੋ।
ਜੋ ਸਾਡੇ ਕੋਲੋਂ ਜਾਇਜ਼ ਹੋ ਸਕਿਆ ਵਾਜਬ, ਅਸੀਂ ਉਹ ਉਹਨਾਂ ਲਈ ਕਰਾਂਗੇ ਵੀ। ਜੋ ਖੁਰਾਕ ਵੀ ਦੇਣੀ ਪਈ ਤਾਂ ਅਸੀਂ ਉਹਨਾਂ ਨੂੰ ਖੁਰਾਕ ਵੀ ਦੇਵਾਂਗੇ। ਸਾਡਾ ਇਹੀ ਉਪਰਾਲਾ। ਬਸ ਮੇਰਾ ਇਹੀ ਆ ਕਿ ਮੈਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਲਵਾਂ।
ਠੀਕ ਹੈ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਿੱਦਾਂ ਕਿ ਦੇਖਿਆ ਕਿ ਸਰਪੰਚ ਸਾਹਿਬ ਦਾ ਉਪਰਾਲਾ ਹੈ ਕਿ ਜਿਹੜੇ ਬੱਚੇ ਸਾਡੇ ਭਟਕ ਚੁੱਕੇ ਨੇ, ਨੌਜਵਾਨੀ ਭਟਕ ਚੁੱਕੀ ਹੈ, ਉਹਨੂੰ ਸਿੱਧੇ ਰਾਹ ਤੇ ਪਾਉਣ ਲਈ ਇਹ ਜੋ ਉਹਨਾਂ ਨੇ ਕਦਮ ਚੁੱਕਿਆ ਆ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਆ। ਇਸ ਦੇ ਨਾਲ ਹੀ ਸਾਨੂੰ ਸਾਰੇ ਪਿੰਡਾਂ ਦੇ ਸਰਪੰਚਾਂ ਨੂੰ ਇਹਨਾਂ ਵੱਲ ਦੇਖ ਕੇ ਇਹ ਕਦਮ ਚੁੱਕਣਾ ਚਾਹੀਦਾ ਹੈ, ਤਾਂ ਕੋਈ ਜੋ ਸਾਡੀ ਜਵਾਨੀ ਜੋ ਪੁੱਠੇ ਰਾਹ ਤੇ ਜਾ ਚੁੱਕੀ ਹੈ, ਉਹ ਸਿੱਧੇ ਰਾਹ ਤੇ ਆ ਚੁੱਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।